ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਅੱਜ ਪਹੁੰਚੇ ਆਪਾਂ Navnoor hospital ਦੇ ਵਿੱਚ, ਜਿੱਥੇ ਕਿ ਮਨਦੀਪ ਭਾਜੀ ਆਪਣਾ ਕੌਲਗੜ੍ਹ ਤੋਂ ਅ, ਤਿਆਗੀ ਹਸਪੀਟਲ ਕੰਮ ਕਰ ਰਹੇ ਆ ਤੇ ਇੱਥੋਂ Navnoor hospital ਤੋਂ ਹੀ ਕੰਮ ਕਰਕੇ ਗਏ ਤੇ ਬਹੁਤ ਵਧੀਆ ਇਨਸਾਨ ਆ, ਠੰਡੇ ਇਨਸਾਨ ਆ। ਇਹਨਾਂ ਕਰਕੇ ਅੱਜ ਪਹੁੰਚੇ ਆ ਪਹੁੰਚੇ ਆ ਇਹਨਾਂ ਕਰਕੇ ਯੂਥ ਇਕੱਠਾ ਹੋਇਆ। ਪ੍ਰਮਾਤਮਾ ਲੰਬੀ ਉਮਰ ਕਰੇ। ਤੇ ਬਾਕੀ ਡਾਕਟਰ ਸਾਹਿਬ ਨਾਲ ਅੰਦਰ ਅੱਗੇ ਗੱਲਬਾਤ ਕਰਦੇ ਆ। ਆਜੋ ਜੀ ਸਰ। ਤੇ Navnoor hospital ਜਿੱਥੇ ਕਿ ਕੈਂਪ ਲਗਾਇਆ ਜਾ ਰਿਹਾ ਹੈ, ਆਪਣਾ ਹੈਪੀ ਭਾਜੀ ਪਹਿਲੇ ਮੋਹਰੇ ਖੜੇ। ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਬਹੁਤ ਬਹੁਤ ਮੁਬਾਰਕਾਂ ਜੀ ਕੈਂਪ ਦੀਆਂ ਸਾਰੇ ਭਰਾਵਾਂ ਨੂੰ। ਮਨਦੀਪ ਭਾਜੀ ਤੇ ਕਲੇਰ ਭਾਜੀ, ਆਪਣੇ ਵੱਡੇ ਭਾਜੀ, ਖਾਸੇ ਭਾਜੀ ਹੁਣੀ ਖੜੇ ਆ ਜੀ। ਤਿਆਗੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਤੇ।